ਕੁਛ ਨਹੀਂ ਕੀਤਾ, ਦੰਦ ਕੱਢ ਕੇ ਦਿਖਾਤੇ। ਤੇ ਕੱਲ੍ਹ ਪਰਸੋਂ ਇੱਕ ਔਰਤ ਦੇ ਗਲ ਲੱਗ ਕੇ, ਬਹੁਤ ਮੈਨੂੰ। ਅਗਲੇ ਦਿਨ ਉਹ ਫੜੀ ਗਈ ਔਰਤ, ਜਿਹਨੂੰ ਜੱਫੀ ਪਾਉਂਦਾ ਸੀ ਨਾ ਐਂ ਕਰਕੇ। ਅਗਲੇ ਦਿਨ ਪਤਾ ਲੱਗਿਆ ਕਿ ਉਹ ਜਨਾਨੀ ਇਹਨਾਂ ਦੀ ਪਾਰਟੀ ਦੀ ਆ, ਉਹਦੇ ਬੋਕਰ ਦਾ ਪੱਟਾ ਪਾਇਆ ਲਿਖਾਤਾ ਲੋਕਾਂ ਨੇ। ਅੱਛਾ, ਫੈਸ਼ਨ ਕਰਕੇ ਆਈ ਸੀ, ਫੈਸ਼ਨ। ਆਪਣੀਆਂ ਧੀਆਂ ਤਾਂ ਬੈਠੀਆਂ, ਆਹ ਬੈਠੀ ਬੀਬੀ, ਉਹ ਦੇਖੋ ਸਾਹਮਣੇ, ਇਹ ਤਾਂ ਲੱਗਦੀ ਹੜ੍ਹ ਪੀੜਤ ਆ। ਆਹ ਜਿਹੜੀ ਮੂਹਰੇ ਬੈਠੀ ਆ, ਇਹ ਤਾਂ ਲੱਗਦੀ ਆ। ਤੇ ਉੱਥੇ ਪੂਰੀ ਸੁਰਖੀ ਬਿੰਦੀ ਲਾ ਕੇ, ਪਿੱਛੇ ਕਲਿੱਪ ਲਾ ਕੇ, ਗਲੇ ਦੇ ਵਿੱਚ ਸੋਨੇ ਦਾ ਹਾਰ ਪਾ ਕੇ, ਮੈਂ ਹੜ੍ਹ ਪੀੜਤ ਆ, ਮੈਂ ਬਿਲਕੁਲ ਬੱਸ ਹੋ ਗਈ ਸਾਡੀ। ਯਾਰੋ, ਆਪਾਂ ਨੂੰ ਜੋਕਰ ਸਮਝਦੇ ਨੇ ਇਹ। ਅਗਲੇ ਦਿਨ ਹੀ ਫੜੇ ਗਏ। ਅੱਛਾ, ਐਡਾ ਇਹ ਆ ਝਾੜੂ ਪਾਰਟੀ ਕੀ ਚੀਜ਼ ਹੈ? ਇਹ ਡਰਾਮਿਆਂ ਦੀ ਪਾਰਟੀ ਹੈ। ਅਗਲੇ ਦਿਨ ਫੜਿਆ ਗਿਆ ਫੇਰ ਦੂਜੀ ਵਾਰੀ, ਕੱਲਾ ਹੀ ਬੈਠਾ ਰੋਟੀ ਸੜਕ ਦੇ ਵਿੱਚ ਰੱਖ ਕੇ ਇੱਥੇ, ਕੱਲਾ ਹੀ ਚੌਂਕੜੀ ਮਾਰ ਕੇ, ਬਾਕੀ ਸਾਰੇ ਬੰਦੇ ਖੜੇ, ਸਿਕਿਉਰਿਟੀ ਵਾਲੇ, 200 ਬੰਦਾ। ਅੱਛਾ, ਤੈਨੂੰ ਕੱਲੇ ਨੂੰ ਭੁੱਖ ਲੱਗ ਗਈ ਸੀ?